ਸੋ ਸਭ ਤੋਂ ਪਹਿਲਾਂ ਇਸ ਫੈਮਿਲੀ ਦੇ ਨਾਲ ਸਾਡੀ ਮੁਲਾਕਾਤ ਹੋਈ, ਇਹਨਾਂ ਦੇ ਵਸੀਲੇ ਦੇ ਨਾਲ, ਬਜ਼ੁਰਗਾਂ ਦੇ ਵਸੀਲੇ ਦੇ ਨਾਲ, ਕਿ ਬੜੀ ਬਿਮਾਰ ਪਈ ਸੀ ਮੰਜੇ ਦੇ ਉੱਤੇ। ਜਵਾਬ ਤੇਰਾ ਜਵਾਬ ਹੀ ਸੀਗਾ ਇਹਨੂੰ, ਸਮਝ ਲੱਗੀ? ਤੋ ਜਦੋਂ ਸਾਨੂੰ ਸੁਨੇਹਾ ਮਿਲਿਆ ਕਿ ਇੱਦਾਂ ਦਾ ਪਾਸਟਰ ਜੀ ਤੁਸੀਂ ਚਲੋ ਆਪਾਂ, ਇਹਨਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਇੱਦਾਂ ਸਾਡੇ ਰਿਸ਼ਤੇਦਾਰ ਨੇ, ਇਹਨਾਂ ਦੀ ਬੇਟੀ ਸੀ, ਉਹਨੇ ਬੋਲਿਆ ਮੇਰੀ ਮੰਮੀ ਬਹੁਤ ਜ਼ਿਆਦਾ ਸੀਰੀਅਸ ਪਈ, ਬਿਮਾਰ ਪਈ ਹੈ, ਨਾ ਉਹ ਅਗਾਂਹ ਜਾ ਰਹੀ ਤੇ ਨਾ ਪਿਛਾਂਹ ਮੁੜ ਰਹੀ। ਹਾਂਜੀ, ਨਾ ਉਹ ਉਤਾਂਹ ਜਾਂਦੀ ਪਈ ਤੇ ਨਾ ਥੱਲੇ ਰਹਿੰਦੀ ਪਈ, ਤੇ ਵਿਚਕਾਰ ਲਟਕੀ ਖੜੀ, ਤੇ ਹੁਣ ਕੀ ਕਰਨਾ? ਤੁਸੀਂ ਕੋਸ਼ਿਸ਼ ਕਰੋ, ਦੁਆ ਕਰੋ, ਰੱਬ ਚੰਗਾ ਕਰੇਗਾ। ਤੇ ਵਿਸ਼ਵਾਸ ਕਰੇ, ਜਦੋਂ ਪਹਿਲੀ ਵਾਰ ਇਹਨਾਂ ਦੇ ਘਰੇ ਗਏ ਤੇ ਪਈ ਵੀ ਏਦਾਂ ਸੀ ਜਿਵੇਂ ਬੰਦੇ ਦੀ ਕਹਾਣੀ ਖਤਮ ਹੁੰਦੀ। ਐਵੇਂ ਸੀ ਨਾ ਬੇਬੇ? ਝੂਠ ਤਾਂ ਨਹੀਂ?
ਝੂਠ ਨਹੀਂ।
ਸੱਚੀ ਹੈ ਨਾ?
ਸੱਚੀ।
ਇਹਦੇ ਪਤਾ ਨਹੀਂ ਨੀਚੇ ਮੰਜੇ ਦੇ ਬੱਠਲ ਪਿਆ ਸੀਗਾ, ਤੇ ਮੈਂ ਕਿਹਾ ਡਾਕਟਰ ਨੂੰ ਬੁਲਾ ਲਓ। ਕਹਿੰਦੇ ਡਾਕਟਰ ਆਂਦਾ ਹੀ ਨਹੀਂ। ਮੈਂ ਕਿਹਾ ਕਿਉਂ ਨਹੀਂ ਆਂਦਾ? ਡਾਕਟਰ ਕਹਿੰਦਾ ਵੀ ਪਤਾ ਨਹੀਂ। ਕੀ ਕਹਿੰਦਾ ਸੀ ਡਾਕਟਰ?
ਡਾਕਟਰ ਜਵਾਬ ਦੇ ਦਿੱਤਾ।
ਡਾਕਟਰ ਜਵਾਬ ਹੀ ਦੇ ਦਿੱਤਾ, ਕਹਿੰਦਾ ਵੀ ਕੋਈ ਹੱਲ ਨਹੀਂਗਾ, ਵਾਸਤਾ ਲੱਗ ਨੂੰ ਦਵਾਈ ਕੋਈ ਲੱਗਦੀ ਨਹੀਂ ਪਈ, ਇਹਨੇ ਠੀਕ ਹੋਣਾ ਨਹੀਂ, ਇਹਨੂੰ ਕੀ ਕਰਾਂਗੇ ਦਵਾਈ ਲਾ ਕੇ, ਬਚਣਾ ਤੇ ਹੈਗਾ ਨਹੀਂ, ਇਹਦੀ ਸੇਵਾ ਕਰੋ। ਤੇ ਜਦੋਂ ਅਸੀਂ ਗਏ, ਦੁਆ ਕੀਤੀ, ਪਹਿਲੀ ਵਾਰੀ ਇਹ ਸ਼ਾਮ ਨੂੰ ਉੱਠ ਕੇ ਮੰਜੇ ਤੇ ਬਹਿ ਗਈ। ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੇ। ਪਹਿਲੇ ਦਿਨ ਹੀ। ਔਰ ਇਹਦੇ ਵਸੀਲੇ ਦੇ ਨਾਲ ਜਦੋਂ ਅਸੀਂ ਇਹਨਾਂ ਦੇ ਘਰ ਦੇ ਵਿੱਚ ਸਾਰੇ ਪਰਿਵਾਰ ਦੇ ਲਈ ਪ੍ਰਾਰਥਨਾਵਾਂ ਕੀਤੀਆਂ, ਪ੍ਰਭੂ ਨੇ ਇਹਨੂੰ ਵੀ ਬਚਾ ਲਿਆ। ਔਰ ਛੇ ਸਾਲ ਤੋਂ ਇਹਨਾਂ ਦੇ ਘਰ 'ਚ ਇੱਟਾਂ ਪਈਆਂ ਸੀ ਥਾਂ ਬਣਾਉਣ ਵਾਸਤੇ, ਐਵੇਂ ਹੀ ਸੀ ਨਾ? ਤੋ ਬੜੀ ਜ਼ਬਰਦਸਤ ਗਵਾਹੀ ਲੱਗਦੀ ਜਦੋਂ ਅਸੀਂ ਗਵਾਹੀ ਨੂੰ ਸੁਣਦੇ ਆ ਜਾਂ ਗਵਾਹੀ ਦੱਸਦੇ ਆ, ਬੜਾ ਆਨੰਦ ਆਉਂਦਾ ਵੀ ਸਾਡੀ ਅੱਖੀਂ ਦੇਖਿਆ ਪ੍ਰਭੂ ਨੇ, ਸਾਡੀ ਪ੍ਰੇਅਰ ਕੀਤਿਆਂ ਦਾ ਪ੍ਰਭੂ ਨੇ ਉੱਤਰ ਦਿੱਤਾ ਹੈ। ਛੇ ਸਾਲ ਤੋਂ ਇੱਟਾਂ ਪਈਆਂ ਤੇ ਇੱਟਾਂ ਦੇ ਗਾਰਾ ਪੈ ਪੈ ਕੇ, ਮੀਂਹ ਦਾ ਵਾਛੜ ਪੈ ਪੈ ਕੇ, ਨਾਲ ਪਸ਼ੂ ਸੀ, ਬੁਰੇ ਹਾਲ ਹੋਏ ਪਏ ਸੀਗੇ। ਤੇ ਜਦੋਂ ਜਾ ਕੇ ਦੁਆ ਕੀਤੀਆਂ, ਧਿਆਨ ਦੇਣਾ ਸਿੱਖਣਾ, ਪਹਿਲੀਆਂ ਦੁਆਵਾਂ ਪ੍ਰਭੂ ਨੇ ਇਹਨਾਂ ਨੂੰ ਚੰਗਿਆ ਵੀ ਕਰ ਦਿੱਤਾ। ਔਰ ਦੂਜੀ ਗਵਾਹੀ, ਜਿਹੜੇ ਛੇ ਸਾਲ ਤੋਂ ਘਰ ਨਹੀਂ ਬਣ ਰਿਹਾ ਸੀ, ਘਰ ਵੀ ਬਣ ਗਿਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਆਮੀਨ।
ਨਾਲ ਦੀ ਨਾਲ ਇੱਕ ਮਹੀਨੇ ਦੇ ਅੰਦਰ ਕੰਮ ਚੱਲ ਪਿਆ। ਔਰ ਨਾਲ ਦੀ ਨਾਲ ਪ੍ਰਭੂ ਨੇ ਇਹਨੂੰ ਔਰ ਇਹਦੇ ਭਰਾ ਨੂੰ ਨਵੀਂ ਜਗ੍ਹਾ ਦੇ ਨਾਲ ਬਲੈਸਡ ਕੀਤਾ। ਦੋਨਾਂ ਭਰਾਵਾਂ ਦੇ ਜਗ੍ਹਾ ਬਣ ਗਿਆ, ਘਰ ਬਣ ਗਿਆ, ਵਧੀਆ ਘਰ ਬਣ ਗਿਆ। ਔਰ ਅੱਗੇ ਵੀ ਪ੍ਰਭੂ ਜਿੰਨਾ ਇੰਤਜ਼ਾਮ ਸੀ ਉਹ ਪੂਰਾ ਕਰ ਰਿਹਾ ਸੀ।
ਔਰ ਹੁਣ ਇਹ ਆਪਣੀ ਗਵਾਹੀ ਦੱਸ ਰਹੇ ਨੇ ਕਿ ਪ੍ਰਭੂ ਨੇ ਇਹਨਾਂ ਦੇ ਫਿਰ ਅਨੁਗ੍ਰਹਿ ਕੀਤਾ, ਫਿਰ ਆਪਣੀ ਕਿਰਪਾ ਕੀਤੀ ਔਰ ਇੱਕ ਵਾਰ ਫਿਰ ਪ੍ਰਭੂ ਨੇ ਇਹਨਾਂ ਨੂੰ ਵੱਡੀ ਗਵਾਹੀ ਦੇ ਨਾਲ, ਨਵੇਂ ਮੋਟਰਸਾਈਕਲ ਦੇ ਨਾਲ ਬਲੈਸਡ ਕੀਤਾ। ਜ਼ੋਰ ਦੀ ਤਾਰੀਫ ਕਰੋ ਯੀਸ਼ੂ ਮਸੀਹ ਦੇ ਲਈ। ਸੋ ਬਹੁਤ ਬੜੀ ਗਵਾਹੀ ਹੈ। ਇਸ ਲਈ ਮੈਂ ਤੁਹਾਨੂੰ ਦੱਸਦਾ ਵਾਂ, ਵਿਸ਼ਵਾਸ 'ਚ ਵੱਧਦੇ ਜਾਓ, ਵੱਧਦੇ ਜਾਓ। ਜਿਵੇਂ ਵਿਸ਼ਵਾਸ ਵੱਧਦੇ ਜਾਓਗੇ, ਗਵਾਹੀਆਂ ਵੱਧਦੀਆਂ ਜਾਣਗੀਆਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਖੁਸ਼ ਹੋਣ।